ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਮੇਰਾ ਵੀਡੀਓ ਸ਼ਾਮ ਦੇ 4 ਵਜੇ ਰਾਈਟ YouTube ਪਰ ਆ ਜਾਊਗਾ। ਸਾਰਾ ਪਰਿਵਾਰ ਮਿਲ ਕੇ ਵੀ ਸ਼ਬਦ ਸੁਣਿਓ ਤੇ ਆਪਣਾ ਜੀਵਨ ਸਫਲ ਕਰਿਓ। ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਹੋ ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਬਾਂਹ ਫੜ ਕੇ ਕਦੇ ਨਾ ਮੇਰੀ ਛੋੜੀ, ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਤੇਰਾ ਦਿੱਤਾ ਤੇਰਾ ਖਾਣਾ, ਤੇਰੇ ਦਰ ਤੋਂ ਲੈ ਕੇ ਜਾਣਾ। ਤੇਰਾ ਦਿੱਤਾ ਤੇਰਾ ਖਾਣਾ, ਤੇਰੇ ਦਰ ਤੋਂ ਲੈ ਕੇ ਜਾਣਾ। ਇਸ ਦਰ ਤੋਂ ਕਦੇ ਨਾ ਖਾਲੀ ਮੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਤੇਰੇ ਪਿਆਰ ਨਾਲ ਜ਼ਿੰਦਗੀ ਮੇਰੀ, ਕੀ ਕੀ ਦੱਸਾਂ ਰਹਿਮਤ ਤੇਰੀ। ਤੇਰੇ ਪਿਆਰ ਨਾਲ ਜ਼ਿੰਦਗੀ ਹੈ ਮੇਰੀ, ਕੀ ਕੀ ਦੱਸਾਂ ਰਹਿਮਤ ਤੇਰੀ। ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜੀ, ਲੋਕੀ ਮੈਨੂੰ ਤੇਰਾ ਆਖਦੇ।
ਲੋਕੀ ਮੈਨੂੰ ਤੇਰਾ ਆਖਦੇ। ਓ ਮੇਰੇ ਦਾਤਾ ਮੇਰਾ ਮਾਨ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਜੀ ਕਰਦਾ ਤੇਰੇ ਕੋਲ ਬਹਿ ਜਾਵਾਂ, ਦੁੱਖੜੇ ਦਿਲ ਦੇ ਫੋਲ ਸੁਣਾਵਾਂ। ਜੀ ਕਰਦਾ ਤੇਰੇ ਕੋਲ ਬਹਿ ਜਾਵਾਂ, ਦੁੱਖੜੇ ਦਿਲ ਦੇ ਫੋਲ ਸੁਣਾਵਾਂ। ਮੁਖ ਕਦੇ ਨਾ ਗਰੀਬ ਵੱਲੋਂ ਮੋੜੀ, ਲੋਕੀ ਮੈਨੂੰ ਤੇਰਾ ਆਖਦੇ। ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ ਆਖਦੇ। ਓ ਮੇਰੇ ਦਾਤਾ ਮੇਰਾ ਮਾਣ ਨਾ ਤੂੰ ਤੋੜੀ, ਲੋਕੀ ਮੈਨੂੰ ਤੇਰਾ।